ਉਹਨਾਂ ਨੇ ਕੁਝ ਕੁਝ ਬਣਾਏ ਹੋਏ ਸੀ, ਤਾਂ ਉਹ ਕੁਝ ਅਸੀਂ ਬਰਾਮਦ ਕੀਤੇ ਆ ਤੇ ਉਹਦੀ ਚੈਕਿੰਗ ਕੱਲ੍ਹ ਹੋਈ।
ਉਹ 'ਚ ਕੋਈ ਐਫ I R lodge ਕੀਤੀ ਗਈ ਹੈ ਜਾਂ ਨਹੀਂ?
ਨਹੀਂ, ਉਹ ਛੋਟੇ ਹੀ ਆ, ਉਹਨਾਂ ਦਾ ਜੇਲ੍ਹ ਵਾਲਿਆਂ ਦਾ ਆਪਣਾ ਪ੍ਰੋਸੀਜਰ ਆ, ਉਹਨਾਂ ਨੂੰ ਅਸੀਂ ਹੈਂਡਓਵਰ ਕਰਤੇ ਸੀਗੇ। ਉਹਨਾਂ ਦਾ ਆਪਣਾ ਪ੍ਰੋਸੀਜਰ ਆ, ਉਹ ਅੱਗੇ ਅ, ਕਾਰਵਾਈ ਕਰਾਂਗੇ।
ਸਰ ਜੀ, ਜਿਹੜਾ ਹਥਿਆਰ ਹੈ
ਕਰਾਂਗੇ ਤੇ ਅ, ਉਹਨਾਂ ਨੂੰ ਵੀ ਪ੍ਰੋਪਰ ਇਹਨਾਂ ਨੂੰ ਅਵੇਅਰ ਕੀਤਾ ਜਾਵੇਗਾ ਤੇ ਜੋ ਵੀ ਪ੍ਰੀਕਾਸ਼ਨਸ ਲੈਣੇ ਆ, ਉਹਨਾਂ ਬਾਰੇ ਦੱਸਿਆ ਜਾਵੇਗਾ, ਕਿਉਂਕਿ ਹੁਣ ਵਾਰਦਾਤਾਂ ਕੁਝ ਹੋਈਆਂ ਨੇ ਤਾਂ ਇਹਨਾਂ ਬਾਰੇ ਉਹਨਾਂ ਨੂੰ ਜਾਣੂ ਕਰਾਉਣਾ ਜ਼ਰੂਰੀ ਹੈ।
ਇਹਨਾਂ ਦੇ ਇਹ ਚਾਰੇ ਆਪਸ ਚ ਦੋਸਤ ਨੇ ਜਾਂ ਕੋਈ ਇਹਨਾਂ ਦੇ ਰਿਲੇਸ਼ਨ ਨੇ ਆਪਸ ਚ, ਰਿਸ਼ਤੇਦਾਰ?
ਇਹ ਆਪਸ ਵਿੱਚ ਜਾਣਦੇ ਹੀ ਸੀਗੇ, ਕਿਉਂਕਿ ਦੋ ਵਾਰਦਾਤਾਂ ਇਹਨਾਂ ਨੇ ਇਕੱਠੀਆਂ ਅੰਜਾਮ ਦੇ ਦਿੱਤੀਆਂ। ਇਕੱਠੇ ਘੁੰਮਦੇ ਸੀ, ਇਕੱਠੇ ਹੀ ਅ, ਤੁਰਦੇ ਫਿਰਦੇ, ਆਪਸ ਦੇ ਵਿੱਚ ਇਹਨਾਂ ਦਾ ਪੂਰਾ ਤਾਲਮੇਲ ਸੀਗਾ।
ਇਸ ਨਾਲ ਕੋਈ ਵਾਰਦਾਤ ਹੋਰ ਵੀ ਕੀਤੀ ਹੈ ਅਸਲੇ ਨਾਲ?
ਇਹ ਫਿਲਹਾਲ ਅਸਲੇ ਦੀ ਵਾਰਦਾਤ ਕੋਈ ਸਾਹਮਣੇ ਨਹੀਂ ਆਈ। ਇਹਨਾਂ ਕੋਲ ਬਰਾਮਦਗੀ ਜ਼ਰੂਰ ਹੋਈ ਹੈ। ਫਿਲਹਾਲ ਜੋ ਵੀ ਕੁਝ ਇਨਵੈਸਟੀਗੇਸ਼ਨ ਵਿੱਚ ਆਏਗਾ, ਉਹ ਅਸੀਂ ਦੱਸਾਂਗੇ।
ਸਰ, ਇਹ ਕਿੰਨੇ ਟਾਈਮ ਦੇ?
ਦੋਨਾਂ ਤੇ ਐਫ ਆਈ ਆਰ ਦਰਜ ਹੈ। ਇੱਕ ਅ,
ਬਾਈ ਦੇ ਵਿੱਚ ਠੀਕ ਹੈ ਜੀ।
ਹਾਂਜੀ,
ਲੱਗੇ ਸੀਗੇ ਹਸਪੀਟਲ, ਉਹ ਮੈਡੀਸਨ ਲੈ ਕੇ ਸੀ ਤੇ ਅੱਜ ਉਹਨਾਂ ਨੂੰ ਟ੍ਰੀਟਮੈਂਟ ਕਰਨ ਤੋਂ ਬਾਅਦ।
ਇੱਕ ਲਵਪ੍ਰੀਤ ਹੈ, ਇੱਕ ਸੁਖਜੀਤ ਹੈ, ਇੱਕ ਮੋਹਿਤ ਹੈ।
ਸਰ, ਤੁਸੀਂ ਜ਼ਖਮੀ ਦਾ ਜ਼ਿਕਰ ਕੀਤਾ ਵੀ ਉਹ ਤੁਹਾਡੇ ਤੋਂ ਭੱਜ ਰਹੇ ਸੀ, ਉਸ ਦੌਰਾਨ ਉਹ ਹੋਇਆ ਜਾਂ ਪਿੱਛਾ ਕਰਨ ਦੇ?
ਹਾਂਜੀ, ਜਦੋਂ ਅਹ, ਇਹਨਾਂ ਨਾਲ ਇੱਕ ਸਕਫਲ ਹੋਈ, ਜਦੋਂ ਇਹ ਪੁਲਿਸ ਨੇ ਜਦੋਂ ਇਹਨਾਂ ਨੂੰ ਘੇਰਿਆ ਤਾਂ ਇਹਨਾਂ ਨੇ ਉੱਥੋਂ ਭੱਜਣ ਦੀ, ਮੌਕੇ ਤੋਂ ਭੱਜਣ ਦੀ ਕੋਸ਼ਿਸ਼ ਕੀਤੀ ਤੇ ਇਸ ਦੌਰਾਨ ਇਹਨਾਂ ਦੀ ਕਾਰ ਖੰਭੇ ਦੇ ਵਿੱਚ ਵੱਜੀ। ਤਾਂ ਉਸ ਦੌਰਾਨ ਇਸ ਜਿਹੜਾ ਹਰਮਨਦੀਪ ਹੈ, ਹਰਮਨਦੀਪ ਦੀ ਲੱਤ ਜਿਹੜੀ ਹੈ, ਲੱਤ ਵਿੱਚ ਚੋਟ ਆਈ ਹੈ ਤੇ ਉਹਨੂੰ ਹਸਪੀਟਲ ਵਿੱਚ ਜਮ੍ਹਾਂ ਕਰਾ ਕੇ, ਉਹਨੂੰ ਦਾਖਲ ਕਰਾ ਕੇ ਉਹਦਾ ਇਲਾਜ ਕਰਵਾਇਆ ਜਾ ਰਿਹਾ।
ਇਹ ਸਰ ਕਿੰਨੇ ਕੁ ਪਰਚੇ ਇਹਨਾਂ ਤੇ ਜੀ ਪਹਿਲਾਂ?
ਹਾਂਜੀ,
ਪਹਿਲਾਂ ਕਿੰਨੇ ਕੁ ਪਰਚੇ ਇਹਨਾਂ ਤੇ?
ਜਿਹੜਾ ਅਹ, ਹਰਮਨਦੀਪ ਹੈ, ਉਹਦੇ ਉੱਤੇ ਦੋ ਪਹਿਲਾਂ ਲੜਾਈ ਝਗੜੇ ਦੇ ਪਰਚੇ ਨੇ, ਦੋਨੋਂ ਬਠਿੰਡੇ ਜ਼ਿਲ੍ਹੇ ਦੇ ਹੀ ਨੇ। ਬਾਕੀ ਜਿਹੜੇ ਤਿੰਨ ਵਿਅਕਤੀ ਨੇ, ਉਹਨਾਂ ਦਾ ਕੋਈ ਪ੍ਰੀਵੀਅਸ ਕ੍ਰਿਮੀਨਲ ਰਿਕਾਰਡ ਨਹੀਂ ਹੈ।
ਸਰ, ਜਾਂਚ 'ਚ ਕੁਝ ਪਤਾ ਹੈ ਵੀ ਇਹਨਾਂ ਦੇ ਕੋਈ ਪੰਪ ਤੇ ਲੱਗਿਆ ਹੋਇਆ ਮੁਲਾਜ਼ਮ ਤਾਂ ਨਹੀਂ, ਕੋਈ ਪੰਪਾਂ ਨੂੰ ਟਾਰਗੇਟ ਕਰਦੇ ਆ ਜੀ?
ਉਹ ਜੀ, ਪੰਪ ਇੱਕ ਈਜ਼ੀ ਟਾਰਗੇਟ ਹੈ, ਕਿਉਂਕਿ ਰਾਤ ਦੇ ਵੇਲੇ ਸਿਕਿਉਰਿਟੀ ਇੱਥੇ ਇੰਨੀ ਨਹੀਂ ਹੁੰਦੀ। ਇਹ ਇੱਕ ਈਜ਼ੀ ਟਾਰਗੇਟ ਹੈ। ਇਹਨਾਂ ਕੋਲ ਕੈਸ਼ ਵੀ ਕਾਫੀ ਮਾਤਰਾ ਦੇ ਵਿੱਚ ਹੁੰਦਾ ਹੈ, ਇਸ ਕਰਕੇ ਇਹਨਾਂ ਨੂੰ ਪੰਪ ਵੱਲੋਂ ਟਾਰਗੇਟ ਕੀਤਾ ਜਾਂਦਾ ਹੈ।
ਪੰਪ ਤੇ ਇੱਕ ਹੀ ਪੰਪ ਤੀਜੀ ਵਾਰ ਲੁੱਟ ਹੋਈ ਹੈ। ਇੱਕ ਯੋਨੋ ਸਿਕਿਉਰਿਟੀ ਪਹਿਲਾਂ ਸੀ ਇੱਕ ਹੀ ਪੰਪ ਤੇ।
ਤੇ ਲੁੱਟਾਂ ਖੋਹਾਂ ਬਾਰੇ ਅ, ਸਾਡੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਜਿਹੜੇ ਨਿਰਦੇਸ਼ ਨੇ, ਉਹ ਜ਼ੀਰੋ ਟੋਲਰੈਂਸ ਪਾਲਿਸੀ ਹੈ ਤੇ ਅ, ਜਿਹੜੇ ਤਫਤੀਸ਼ ਦੇ ਵਿੱਚ ਫਿਲਹਾਲ ਅ, ਅੱਗੇ ਸਾਹਮਣੇ ਆਏਗਾ।
ਪਹਿਲਾਂ ਪੰਜ ਲੱਖ ਦੀ ਹੋਈ, ਫਿਰ ਸਿਕਿਉਰਿਟੀ ਗਾਰਡ ਪੀਐਸਸੀ ਤੇ ਜੀ ਵਾਲੇ ਤੇ ਪਹਿਲਾਂ ਪੰਜ ਲੱਖ ਦੀ ਹੋਈ ਫਿਰ ਸਿਕਿਉਰਿਟੀ ਗਾਰਡ ਤੋਂ ਗਨ ਖੋਹ ਕੇ ਲੈ ਗਏ ਸੀ, ਤੀਜੀ ਵਾਰ ਕਰ ਲਈ ਸੀ।
ਫਿਲਹਾਲ ਇਹਨਾਂ ਅ, ਇਹ ਜਿਹੜੇ ਬੇਰੁਜ਼ਗਾਰ ਹੀ ਪਾਏ ਗਏ ਨੇ। ਇੱਕ ਜਣਾ ਇਹਨਾਂ ਦੇ ਵਿੱਚ ਹੈ, ਉਹ ਟੈਕਸੀ ਡਰਾਈਵਰ ਹੈ ਜਿਹੜਾ ਮੋਹਿਤ ਹੈ।
ਇਹ ਸਰ
ਬਾਕੀ ਜਿਹੜੇ ਤਿੰਨੋਂ ਵਿਅਕਤੀ ਨੇ, ਉਹ ਬੇਰੁਜ਼ਗਾਰ ਨੇ।
ਇਹ ਜਿਹੜੀ ਸਵੇਰ ਦੀ ਉਹ ਗੱਡੀ ਹੈ।
ਇਸੇ ਪੰਪ ਤੇ ਸਰ ਬਾਰ-ਬਾਰ ਲੁੱਟ ਹੋ ਰਹੀ ਹੈ, ਦੋ ਤਿੰਨ ਵਾਰ ਘਟਨਾ ਹੋ ਗਈ ਹੈ। ਲੱਗਦਾ ਨਹੀਂ ਉਹਨਾਂ ਨੂੰ ਸਿਕਿਉਰਿਟੀ ਆਪਦੀ ਟਾਈਟ ਕਰਨੀ ਚਾਹੀਦੀ ਹੈ?
ਜੀ ਦੇਖੋ, ਅ, ਪੁਲਿਸ ਤਾਂ ਮੁਸਤੈਦ ਹੈ ਹੀ। ਪੁਲਿਸ ਨੇ ਬਹੁਤ ਬੜੀ ਮਿਹਨਤ ਕਰਕੇ ਅਸੀਂ ਇਹਨਾਂ ਨੂੰ ਟਰੇਸ ਕੀਤਾ। ਬੜੇ ਪਿੰਡਾਂ ਦੇ ਅਸੀਂ ਸਰਵੇ ਕੀਤਾ, ਉਹਨਾਂ ਦੇ ਸੀਸੀਟੀਵੀ ਕੈਮਰਾ ਚੈੱਕ ਕੀਤੇ, ਬੜੀ ਇੰਟੈਲੀਜੈਂਸ ਦਾ ਵੀ ਇਸਤੇਮਾਲ ਕੀਤਾ ਗਿਆ। ਅ, ਪੁਲਿਸ ਤਾਂ ਅ, ਬਿਲਕੁਲ ਕੰਮ ਕਰ ਹੀ ਰਹੀ ਹੈ, ਪਰ ਜਿਹੜੇ ਅ, ਪੈਟਰੋਲ ਪੰਪ ਜਿਹੜੇ ਮਾਲਕ ਨੇ, ਉਹਨਾਂ ਦੇ ਮੈਨੇਜਰਸ ਨੇ, ਉਹਨਾਂ ਨੂੰ ਵੀ ਥੋੜ੍ਹੀ ਮੁਸਤੈਦੀ ਰੱਖਣੀ ਚਾਹੀਦੀ ਹੈ ਕਿ ਜੇ ਹੋ ਸਕੇ ਤਾਂ ਉਹਨਾਂ ਨੂੰ ਵੀ ਕੋਈ ਨਾ ਕੋਈ ਸਿਕਿਉਰਿਟੀ
ਡਿਪਟੀ ਸਾਹਿਬ, ਡਿਪਟੀ ਸਾਹਿਬ,
ਉਹ ਵੀ ਤਾਂ ਹੋਏ ਗੱਲ।
ਪਰਸਨ ਉੱਥੇ ਮੌਜੂਦ ਰੱਖਣਾ ਚਾਹੀਦਾ।
ਡਿਪਟੀ ਸਾਹਿਬ, ਡਿਪਟੀ ਸਾਹਿਬ, ਪਿਛਲੇ ਦਿਨੀ ਤੁਸੀਂ ਅ, ਰੋਜ਼ ਮਤਲਬ ਵੀਡੀਓ ਜਾਂ ਫੋਟੋਜ਼ ਪੈਂਦੀਆਂ ਤੁਹਾਡੇ ਵਾਲੇ ਪੋਰਟਲ ਤੇ ਪੂਰੀ, ਖਾਸ ਕਰਕੇ ਅ, ਪੁਲਿਸ ਦੇ, ਕਿ ਅਸੀਂ ਫਲਾਣੇ ਜਗ੍ਹਾ ਚੈੱਕ ਕੀਤੀ, ਫਲਾਣੀ ਜਗ੍ਹਾ ਚੈੱਕ ਕੀਤੀ, ਖਾਸ ਕਰਕੇ ਇਹਨਾਂ ਦੀਆਂ ਪੰਪਾਂ ਦੀਆਂ ਹੀ ਪਾਈਆਂ ਜਾ ਰਹੀਆਂ।
ਭਾਜੀ, ਜਿਹੜੀ ਇਹ ਗੱਡੀ ਹੈ ਸਲੈਰੀਓ,
ਜੇ ਤੁਸੀਂ ਸਿਕਿਉਰਿਟੀ ਚੈੱਕ ਕਰਕੇ ਆਉਂਦੇ ਹੋ, ਫਿਰ ਉੱਥੇ ਸਿਕਿਉਰਿਟੀ ਹੁੰਦੀ ਨਹੀਂ ਕਿਉਂ?
ਸਿਕਿਉਰਿਟੀ ਹੈ ਨਹੀਂ, ਉਹਨਾਂ ਖਿਲਾਫ ਕੋਈ ਕਾਰਵਾਈ ਹੋਈ ਹੈ?
ਇਹ ਬਿਲਕੁਲ ਗੜਬੜ ਫਿਰ ਜੇ ਹੋਏਗੀ ਤਾਂ ਉਹ ਤਫਤੀਸ਼ ਵਿੱਚ ਸਾਹਮਣੇ ਆਏਗੀ ਕੀ ਗੜਬੜੀ।
ਡੀਐਸਪੀ ਸਾਹਿਬ, ਜਿਹੜੀ ਇਹ ਸਲੇਰੀਓ ਗੱਡੀ ਹੈ, ਚੋਰੀ ਦੀ ਹੈ ਜਾਂ ਕਿਹਦੀ?
ਹਾਂਜੀ, ਇਹਦੀ ਅੱਗੇ ਜਦੋਂ ਅਸੀਂ ਵੈਰੀਫਾਈ ਕਰਾਵਾਂਗੇ, ਉਹਦੇ ਵਿੱਚ ਆਰਟੀਆਈ ਤੋਂ ਵੈਰੀਫਾਈ ਕਰਾ ਕੇ ਅਸੀਂ ਪਤਾ ਲੱਗੇਗਾ ਕਿ ਕਿਹਦੇ ਨਾਂ ਤੇ। ਫਿਲਹਾਲ ਇਹ ਜਿਹੜਾ ਮੋਹਿਤ ਹੈ ਉਹਦੇ ਨਾਂ ਤੇ ਦੱਸੀ ਜਾ ਰਹੀ, ਕਿਉਂਕਿ ਟੈਕਸੀ ਡਰਾਈਵਰ ਦਾ ਵੀ ਕੰਮ ਕਰਦਾ ਹੈ।
ਕੋਈ ਤਲਵੰਡੀ ਦਾ ਬੰਦਾ ਕੋਈ ਟਾਰਗੇਟ ਤੇ ਸੀਗਾ ਇਹਨਾਂ ਦੇ ਇਨਵੈਸਟੀਗੇਸ਼ਨ 'ਚ ਕੋਈ ਸਾਹਮਣੇ ਆਇਆ ਇਸ ਤਰ੍ਹਾਂ ਦਾ?
ਹਾਂਜੀ, ਤਲਵੰਡੀ ਦੇ
ਤਲਵੰਡੀ ਕਿਸੇ ਬੰਦੇ ਦੇ ਟਾਰਗੇਟ ਸੀ, ਇਹਨਾਂ ਨੂੰ ਮਾਰਨਾ ਮੂਰਨਾ ਸੀ?
ਨਹੀਂ, ਫਿਲਹਾਲ ਇਹ ਜਿਹਾ ਕੁਝ ਨਹੀਂ ਹੈਗਾ। ਜੋ ਵੀ ਤਫਤੀਸ਼ ਹੈਗਾ ਤੁਹਾਡੇ ਨਾਲ ਸਾਂਝਾ ਕੀਤਾ ਜਾਵੇਗਾ।
ਇੱਕ ਜਿਹੜੇ ਪਲਾਟ ਪਲਾਟ ਦੇ ਵਿੱਚ ਜਿਹੜੇ ਤਿੰਨ ਸੌ ਪੰਦਰਾਂ ਬੋਰ ਦੇ ਜਿਹੜੇ ਕਾਰਤੂਸ ਸੁੱਟੇ ਗਏ, ਉਹ ਕੀ ਮਾਮਲਾ ਸੀ? ਕਿਉਂ ਸੁੱਟੇ ਇਹਨਾਂ ਨੇ ਖਾਲੀ ਪਲਾਟ 'ਚ ਜਿਹੜੀ ਗੱਲ?
ਕਿਹਦੇ ਵਿੱਚ
ਕੱਲ ਜਦੋਂ ਇਹ ਸਾਰਾ ਘਟਨਾਕ੍ਰਮ ਵਾਪਰਿਆ ਜੀ, ਉਹਦੇ
ਜੀ ਦੇਖਾਂਗੇ ਕੀ ਕੱਲ ਇੰਚਾਰਜ ਸਾਹਿਬ ਉੱਥੇ ਮੌਜੂਦ ਸੀ, ਇਹ ਦੱਸਾਂਗੇ।
ਉਹਦਾ ਚਲੋ ਏਜੰਡੇ ਦੌਰਾਨ ਜਦੋਂ ਉਹਨਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ, ਉਦੋਂ ਫਿਰ ਉਹ
ਨੌ ਦਾ ਘੱਟ ਦੇ ਲੰਮੀ ਗੱਲ ਹੋ
ਇੱਕ ਗੋਲੂ ਬੱਚਾ ਦਾ ਵੀ ਨਾਮ ਆ ਰਿਹਾ ਇਸ ਕੇਸ ਦੇ।
ਹੋਰ ਇੱਕ ਮਿੰਟ ਆਈਏ ਨਾ, ਬੋਲਿਓ। ਆ ਜੀ, ਆ ਜੀ।
ਅੰਦਰ ਬਾਹਰ ਚੱਲੀ ਗਿਆ ਆਪਣੇ ਕੋਲ, ਮੈਂ ਪਾਉਣਾ ਹਸਪਤਾਲ।
ਐਨ ਨਾਈਨਟੀ ਨਿਊਜ਼ ਤੇ ਸਵਾਗਤ ਹੈ ਤੁਹਾਡਾ। ਤੁਹਾਨੂੰ ਦਿਖਾ ਰਹੇ ਤਸਵੀਰਾਂ, ਕੁਝ ਦਿਨ ਪਹਿਲਾਂ ਪੈਟਰੋਲ ਪੰਪ ਤੇ ਲੁੱਟ ਹੋਈ ਸੀ, ਉਸ ਦੀਆਂ ਤਸਵੀਰਾਂ।
ਬਸ ਕਿਤੇ ਇੱਥੇ ਰੋਕ ਲਈ।
ਲੁੱਟਣ।